ਦਸਮੇਸ਼ ਦੇ ਦੁਲਾਰੇ।
ਆ ਬੈਠਾ ਬੰਤ, ਕਹਿੰਦੇ ਕਾਲੀ ਦੁਨੀਆ ਦਾ ਪ੍ਰਧਾਨ ਹੈ।
ਪਾਣੀ ਤਾਂ ਪੀ ਕੇ ਛੱਡ।
ਹੈਂ?
ਪੀ ਕੇ ਪਾਣੀ ਤਾਂ ਛੱਡ।
ਢੋਲ ਜੇ ਦੇ।
ਆ ਜਈ ਨੂੰ ਬਣਾ ਦੂੰ ਮਾੜੀ ਮੋਟੀ। ਉਹ ਮੱਠਾ ਬੜਾ ਠੋਕ ਰੱਖਿਆ। ਲੱਗ ਜੂ ਯਾਰ ਜਾਂਦੇ ਨੂੰ।
ਇਕੱਠਾ ਜਾਦੇ ਜਿਆਦੇ ਤਾਂ ਨਹੀਂ ਹੁਣ।
ਆ ਗਈ, ਆ ਗਈ, ਆ ਗਈ, ਗਈ ਗੱਡੀ ਕੋਲ। ਵੀ 15 ਤਰੀਕ ਨੂੰ ਬਾਬਾ ਜੀ ਸੰਗਤ ਜਾਊਗੀ, ਵੀ ਬਾਬਾ ਜੀ ਨੇ ਕਿਹਾ, ਉਦੋਂ ਬਾਬਾ ਜੀ ਮੇਰੇ ਕੋਲ ਹੀ ਸੀਗੇ, ਉਹ ਆਪ ਜੀ ਨੂੰ ਤਾਂ ਬੇਨਤੀ ਕਰੀ ਸੀ। ਤੁਸੀਂ ਸਲਾਹ ਕਰ ਲਓ, ਕੋਈ ਨਹੀਂ ਬਾਬਾ ਜੀ, ਉਹ ਨਾ ਕਰ।
ਇਹ ਆ ਬਾਈ ਸਾਡੀ ਸੁਨਾਮ ਸਿਟੀ।
ਗੁਰੂ ਮਸੀਤ ਦੀ ਸਿਟੀ।
ਆ ਸਰਪੰਚ ਸਾਹਿਬ ਦੱਸਣਗੇ ਵੀ ਅਸੀਂ ਕੀ ਕਰਨ ਆਏ ਆ ਉਰੇ।
ਸਾਈਂ ਮਾਲੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਆ ਆਪਾਂ ਸੁਨਾਮ ਸ਼ਹਿਰ ਦੇ ਵਿੱਚ। ਆਪਾਂ ਲਾਉਣੀ ਆ ਬਹੁਤ ਤਗੜੀ ਸਬੀਲ।
ਹਾਂਜੀ।
ਆਪਣੀ ਡੈਰੀ ਮੂਹਰੇ, ਆਪਣੀ ਡੈਰੀ ਦੇ ਮੂਹਰੇ ਸਬੀਲ ਲਾਉਣੀ ਆ ਤੇ ਸਰਧਾਈ ਦਾ ਸਾਰਾ ਸਮਾਨ ਲਿਆਤਾ।
ਹਾਂਜੀ।
ਆਪਣੀ ਆਮ ਜਿਹੀ ਸਬੀਲ ਨਹੀਂ ਲਾਉਣੀ, ਪੂਰੀ ਤਕੜੀ ਦੁੱਧ ਪਾ ਕੇ ਵਧੀਆ ਪੂਰੀ ਇੱਕ ਨੰਬਰ ਸਬੀਲ ਲਾਉਣੀ ਆ, ਵੱਡੀ ਸਬੀਲ ਲਾਉਣੀ ਆ।
ਵੱਡੇ ਪੱਧਰ ਤੇ ਹੋਊ ਕੰਮ।
ਵੱਡੇ ਪੱਧਰ ਤੇ ਸਬੀਲ ਹੋਊਗੀ ਨਮੋਲ ਨਗਰੀ ਦੇ ਵਿੱਚ। ਜਿਹੜੇ ਵੀ ਲਵੇ ਲਵੇ ਪਿੰਡਾਂ ਵਾਲੇ ਮੇਰੀ ਵੀਡੀਓ ਦੇਖਣਗੇ, ਜ਼ਰੂਰ ਇੱਕ ਵਾਰੀ ਟਰਾਈ ਕਰਿਓ ਪਹੁੰਚਿਓ ਪੀਣ ਵਾਸਤੇ।
ਵੀ
ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਪਣੇ ਨੂੰ। ਇਦੋਂ ਵੀ ਘੈਂਟ ਘੈਂਟ ਵਲੌਗ ਤੁਹਾਨੂੰ ਅਸੀਂ ਪਾਉਂਦੇ ਰਵਾਂਗੇ। ਬਾਕੀ ਮਾਲੀ ਗੱਲ ਕਰ ਲਓ।
ਤੁਸੀਂ ਦੋਨਾਂ ਨੇ ਜਾਣਾ, ਫਿਰ ਤੁਸੀਂ ਅੱਜ ਰਹਿਣਾ।
ਬਾਕੀ ਸਾਡੇ ਜਿੰਨੇ ਵੀ ਵੀਰ ਨੇ, ਟਾਈਮ ਚੋਂ ਟਾਈਮ ਕੱਢ ਕੇ ਸਾਨੂੰ ਸੇਵਾ ਦਾ ਮੌਕਾ ਦੇਣ ਜ਼ਰੂਰ ਆਇਓ।
ਤੁਸੀਂ ਕਹਿੰਦਾ ਮੈਂ ਸਲਾਹ ਚੱਲ ਕਰਦੇ।
ਸਰਧਾਈ ਜ਼ਰੂਰ ਪੀਣ, ਨਾਲੇ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੋ ਪਤਾ ਲੱਗੇ ਵੀ ਨਮੋਲ ਨਗਰੀ ਦੇ ਵਿੱਚ ਸਬੀਲ ਲੱਗੀ ਸੀ ਤੇ ਬਾਈਆਂ ਨੇ ਵਲੌਗ ਵੀ ਪਾਇਆ।
ਇਹ ਕੋਈ ਕੱਲੀ ਬਈ ਸਾਡੇ ਵੱਲੋਂ ਨਹੀਂ ਹੈਗੀ, ਸਾਡੇ ਮਤਲਬ ਜਿਹੜੇ ਭਰਾ ਨੇ ਪਿੰਡ ਦੇ, ਯਾਰ ਦੋਸਤ ਨੇ, ਸਾਰਿਆਂ ਦਾ ਸਹਿਯੋਗ ਹੈ। ਅਸੀਂ ਤਾਂ ਇੱਕ ਬਸ ਮੂਹਰੇ ਲੱਗ ਕੇ ਉਪਰਾਲਾ ਕਰਿਆ।
ਆਹ ਮੁੰਡੇ ਨੇ ਕਿਹਾ ਸੀ, ਕਹਿੰਦਾ ਆਪਾਂ ਸਬੀਲ ਲਾਉਣੀ ਹੈ।
ਠੀਕ ਹੈ ਜੀ, ਫਿਰ ਸਮਾਨ।
ਅੱਜ ਇਹਦੀ ਜ਼ਬਾਨ ਤੇ ਕੀ ਕਹਿੰਦੇ ਨੇ, ਫੁੱਲ ਚੜ੍ਹਾ ਤੇ।
ਧੰਨਵਾਦ ਬਾਈ।
ਇਹਨੇ ਕੇਰਾਂ ਨਾਂ ਲਿਆ ਸੀ ਵੀ ਸਬੀਲ ਲਾਉਣੀ ਹੈ।
ਇੰਨੀ ਗੱਲ ਮੰਨ ਲਈ।
ਹੁਣ ਦੇਖਦੇ ਜਾਇਓ ਗਾਹਾਂ, ਤੁਹਾਨੂੰ ਸਭ ਕੁਝ ਦਿਖਾਵਾਂਗੇ ਬਲੌਗ 'ਚ।
ਠੀਕ ਹੈ ਜੀ।
ਵੀ ਕਿਵੇਂ ਅਸੀਂ
ਦੇ ਨਾਲ
ਕਿਵੇਂ ਅਸੀਂ ਮਤਲਬ ਵੀ ਬਣਾਈ ਆ, ਸਧਾਈ ਵਾਲਾ ਫਲੇਵਰ ਲੈ ਕੇ ਆਏ ਆ ਵੀਰੇ ਅਸੀਂ।
ਅੱਛਾ, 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 ਠੀਕ ਆ ਜੀ, ਠੀਕ ਆ।
ਸਾਰਾ ਕੁਝ ਦਿਖਾਵਾਂਗੇ ਤੁਹਾਨੂੰ, ਕਿਵੇਂ ਅਸੀਂ ਬਣਾਈ, ਕਿਵੇਂ ਵਰਤਾਈ। ਠੀਕ ਹੈ, ਸਾਡੇ ਨਾਲ ਬਣੇ ਰਹੋ।
ਹੈ ਜੀ।
ਚੱਲਦੇ ਆ ਅੱਗੇ।
ਬਾਬਾ ਜੀ ਕਹਿੰਦੇ ਮੁੰਡਿਆਂ ਨੂੰ ਮਿਲਾ ਦਿਓ ਇੱਕ ਵਾਰੀ ਮੈਨੂੰ।
ਮਿਲਾਂਗੇ ਜ਼ਰੂਰ। ਲਓ ਜੀ, ਆਪਾਂ ਪਹੁੰਚ ਗਏ ਹਾਂ ਰਸਤੇ ਦੇ ਹੋਟਲ ਤੇ।
ਦਾੜ੍ਹੀ ਕੇਸ ਅਸੀਂ ਵੀ
ਤੇ ਮੁੰਡੇ ਕਹਿੰਦੇ ਭੁੱਖ ਲੱਗੀ ਹੋਈ ਆ, ਮੈਂ ਕਿਹਾ ਚਲੋ ਭਾਈ ਮੈਂ ਖਵਾਉਣਾ ਪੂਰੀਆਂ ਤੁਹਾਨੂੰ। ਠੀਕ ਹੈ।
ਸਹੀ ਗੱਲ ਹੈ ਕਿ ਨਾ?
ਆ ਗਏ। ਲਓ ਜੀ, ਗੁਰਪਾਲ ਹੋਰੀਂ ਆ ਗਏ ਨੇ ਬਰਫ਼ ਲੈਣ ਕਾਰਖਾਨੇ 'ਚ। ਕਿੱਥੇ ਹੋ ਜੀ ਹੁਣ ਤੁਸੀਂ? ਸੰਗਰੂਰ। ਐਂ ਜਾਂਦੀ ਆ ਬਰਫ਼ ਕਹਿੰਦੇ। ਸਬੀਲ ਵਾਸਤੇ ਬਰਫ਼ ਲੈਣ ਆਇਆ ਬਾਈ। ਅੱਜ ਆਪਾਂ ਸਬੀਲ ਲਾਉਣੀ ਆ ਠੰਡੀ। ਹੋਰ ਗੁਰਪਾਲ ਜੀ, ਕੁਝ ਕਹਿਣਾ ਚਾਹੋਗੇ? ਐਵੇਂ ਨਿਕਲਦੀ ਆ ਬਰਫ਼ ਕਹਿੰਦੇ ਡੋਂਗੇ ਚੋਂ।
ਐਂ ਜਾਂਦੀ ਹੈ ਨਿਕਲ ਕੇ, ਦੇਖੀ।
ਗੱਡੀ ਲਵੇ ਵਗ ਜਾਂਦੀ ਆ। ਤਿੰਨ। ਲਓ ਜੀ, ਅੱਗੇ ਦਿਖਾਉਣੇ ਆ ਤੁਹਾਨੂੰ ਸਬੀਲ ਜਾ ਕੇ ਪਿੰਡ। ਬਰਫ਼ ਆਪਾਂ ਲੈ ਲਈ, ਤਿੰਨ ਸਿੱਲੀਆਂ ਬਰਫ਼ ਦੀਆਂ ਲੈ ਲਈਆਂ। ਬਹੁਤ ਨੇ, ਬਹੁਤ ਨੇ। ਜੇ ਲੋੜ ਪਈ ਤਾਂ ਹੋਰ ਲੈ ਜਾਵਾਂਗੇ ਦੇਣੇ। ਦਿਖਾਉਣਾ ਤੁਹਾਨੂੰ ਪਿੰਡ ਜਾ ਕੇ।
ਦੇ ਉੱਤੇ ਕੱਚੇ ਪੱਲੇ ਦਬੜੂ ਘੁਸੜੂ, ਉਹ ਬੱਬਰ ਸ਼ੇਰ ਸਿੱਖ ਪੰਥ ਦਾ ਅਨਮੋਲ ਹੀਰਾ ਹੈ ਤੇ ਸਦਾ ਰਵੇਗਾ। ਕਈ ਕਹਿੰਦੇ ਪੋਸਟ ਨਹੀਂ ਉਹਦੇ ਨਹੀਂ ਲੱਗਣ।
ਸਵਾਦ ਆ? ਕੋਈ ਨਾ।
ਘੰਟੇ ਦੋ ਪਏ ਨੇ।
ਕੋਈ ਚੱਕਰ।
ਇਹਨੂੰ ਕੀ ਹੋ ਗਿਆ?
ਬੰਦ ਰਹਿਣ ਦੇ, ਕੋਈ ਨਾ, ਇੱਕ ਮਿੰਟ ਵੀਡੀਓ ਬਣਾ ਲਈਏ।
ਕੀ ਹੋ ਗਿਆ? ਬੰਦ ਕਿੱਥੋਂ ਗਿਆ?
ਡੇਢ ਬਾਲਟੀ ਖੰਡ ਦੀ।
ਡੇਢ ਬਾਲਟੀ ਖੰਡ ਦੀ ਉਹ ਪਈ ਆ ਬੇਟੇ।
ਲੈ ਪਰੇ ਹੋਈ। ਲਾਈਵ ਚੱਲ ਰਿਹਾ।
ਓਏ ਆਹ ਖੁੱਲਿਆ ਪਿਆ ਉਹ ਤਾਰਾਂ।
ਬਾਈ, ਲਾਈਵ ਚੱਲ ਰਿਹਾ।
ਹੂੰ।
ਵਧੀਆ। ਇਹਨੂੰ ਕੱਪੜਾ ਮਾਰ, ਕੱਪੜਾ ਲੈ, ਕੱਪੜਾ ਕੋਈ ਲਿਆ ਕਰੋ, ਚੱਕ ਲਿਆ ਕੁਛ। ਐਂ ਦਾ ਪਤਾ ਹੀ ਨਹੀਂ ਮੈਨੂੰ ਤਾਂ।
ਘਟ ਗਈ ਤੀ ਬਈ ਸਾਡੇ ਕੋਲ, ਦੁਬਾਰੇ ਲੈਣ ਆਇਆ। ਹਵਾ ਲੈ ਗਈ ਤੀ ਬਰਫ਼ ਕੰਨੀਓਂ। ਅਜੇ 2 ਵੱਜੇ ਨੇ, ਬਰਫ਼ ਉੱਡ ਵੀ ਗਈ। ਹਾਂ ਜੀ, ਕਹਿਣਾ ਚਾਹੋਗੇ ਕੁਛ? ਬਸ ਸਹੀ। ਗਰਮੀ ਵਾਲੀ ਹੈ।
ਬਟਰ ਸਕੌਚ ਲਿਓ। ਹਾਂ, ਬਟਰ ਸਕੌਚ ਹੈ ਕਿ ਲੀਚੀ ਹੈ ਇਹ?
ਇਹ ਤਾਂ ਲੈਮਨ ਆ।
ਲੈਮਨ। ਅਸੀਂ ਹੁਣ ਦੁੱਧ ਵਾਲਾ ਘੱਟ ਲਿਆਏ ਆ ਫਿਰ। ਆਹੋ, ਇਹ ਦੁੱਧ ਵਾਲੀ ਇੱਕ ਪੇਟੀ ਲਿਆਂਦੀ ਆ। ਮੈਂ ਦੁੱਧ ਘੱਟ ਆ ਹੁਣ। ਹਾਂ, ਨਾ ਦੁੱਧ ਦਾ ਜਿਹੜਾ ਉਹ ਬਣਾਵੇਂਗਾ, ਇੱਕ ਪੇਟੀ ਦੁੱਧ ਵਾਲੀ ਆ, ਉਹ ਚ ਸਾਰਾ ਦੁੱਧ ਹੀ ਖਪਾ ਦੀ ਉਹ। ਨਹੀਂ ਇਦੋਂ ਬਾਅਦ ਦੁੱਧ ਖਰਾਬ ਹੋ ਜੂ। ਪਾਤੀ ਮੈਂ ਕੇਰਾਂ ਤਾਂ। ਹੂੰ, ਹੋਰ ਪਾ ਦੋ ਪਾਈ ਬਰਫ ਉਹ ਚੱਕ ਕੇ।
ਕਿਹੜੀ?
ਜਾ ਵੀਡੀਓ ਬਣਾ ਦੇ ਫੜ। ਬਣਾਈ ਜਾ ਲਈ ਫਿਰ।
ਜਾ ਇਹ ਕੀ ਹੈਗਾ?
ਦੋ ਜਾਣੇ ਇੱਧਰ ਫੜੋ, ਤੂੰ ਫੜੋ।
ਆ ਦੇਖ ਲਓ ਯਾਰ ਸੇਵਾਦਾਰ।
ਕੱਢ ਕੇ ਦੇਖੀ ਨਿਕਲਦੇ ਗਰਮ।
ਆ ਡਾਲੇ ਦੇ ਦੋ ਹੋਰ ਲਿਆਓ, ਕਹਿੰਦੇ ਚਾਰ ਭਰੇ ਹੁਣ, ਉਹਦੀ ਬੱਸ ਆਵੇ ਉਹਦੀ ਚੜ ਜੇ।
ਤੇਰੇ ਨਾਮ ਨੂੰ।
ਉਹਦਾ ਵਿੱਚ ਫਾਜਾ ਨਿਕਲਿਆ।
ਮਨ ਨੀਵਾਂ ਉੱਚੀ ਮੱਤ ਬਖਸ਼ੋ, ਮਨ ਨੀਵਾਂ ਉੱਚੀ ਮੱਤ ਬਖਸ਼ੋ।
ਕਿੰਨੀਆਂ ਕਰਾਈਆਂ ਗੋਲੀਆਂ ਜੀ?
ਲੈਮਨ ਕਰੂ ਥੋੜੀ ਨੇ ਬਈ।
ਕੌਲੀਆਂ ਆ ਪਈਆਂ ਯਾਰ।
ਥੋੜੀਆਂ ਨੇ ਫਿਰ।
ਫੜੋ ਦੀਪੀ ਤੋਂ।
ਆ ਵੀ ਧਰ ਥੱਲੇ।
ਸਾਡੇ ਸਰਪੰਚ ਸਾਹਿਬ।
ਹਾਲੀ ਜੇ ਲੰਬਾ ਚਲਾਉਣਾ ਫਿਰ ਤਾਂ ਬੋਤਲਾਂ ਬੂਤਲਾਂ ਬੰਦ ਕਰੋ, ਮਾੜਾ ਮੋਟੀ ਰੱਖੋ।
ਬੋਤਲ ਦਾ ਬੰਦ ਕਰ ਦੋ, ਬੋਤਲ ਦਾ ਬੰਦ।
ਬੋਤਲ ਦਾ ਤੈਨੂੰ ਕਿੰਨੀ ਵਾਰ ਬਾਹਰ ਤੱਕ
ਇਹਦਾ ਪਾਈ ਜਾਂਦੇ ਨੇ।
ਹੈਪੀ ਪਾਈ।
ਓਏ ਹੈਪੀ।
ਬੋਤਲ ਲੈ ਕੇ ਲੱਗਾ, ਮੈਂ ਕਹਿੰਦਾ ਇੱਧਰ ਭਰਾ ਲਾ ਬੋਤਲ।
ਤੇਰਾ
ਚੱਲ ਕੋਈ ਨੀ, ਫਿਰ ਕੀ ਹੋ ਗਿਆ? ਓਏ ਪੀਣ ਕੇ ਜਾਈ
ਹੁਣ ਆਪਣੇ ਲਵੇ ਅੱਖਾਂ ਤੱਕ ਦਾ ਫੁੱਲ ਆ ਗਿਆ ਫਿਰ ਵੀ ਜਿਹੜਾ
ਤੇਰਾ ਬਾਅਦ ਚੋਂ ਲਾਟ ਤੇ ਲਾ ਦਾਂਗੇ।
ਆਹੋ, ਬੋਤਲ ਵਾਲਾ।
ਚੌਲ ਦਾ ਕਰੋ, ਜਿਹੜਾ ਕੇਨੀ ਦਾ ਚੌਲ ਦਾ ਮਾਰਿਆ ਭਰ ਕੇ ਵਿੱਚ। ਕਰਤਾ ਆ ਪਿਆ ਅੱਜ ਟੋਬੇ ਹੀ ਪੱਟਣੇ ਨੇ।
ਉਧਰ ਮੜੇ
ਪਾਣੀ ਪੈ ਜੀ ਮਾਸੀ ਨੂੰ।
ਪੀਚ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਹਲੇ ਨਹੀਂ ਸੀ।
ਅੱਡੇ ਤੇ ਲੱਗਿਆ ਹੋਇਆ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਸਬੀਲ ਦੇਖੋ ਵੀਰੇ, ਦਾ ਕੰਮ ਚੱਲ ਰਿਹਾ ਜਿਹਨੇ, ਪਰ ਹੁਣ ਬਲੌਗ ਦਾ ਕੱਲ ਨੂੰ ਪਊਗਾ।
ਹਾਂਜੀ ਹਾਂ।
ਅੱਜ ਆ ਜਾਓ ਜਿਹਨੇ।
ਐਡਵਾਂਸ ਚ ਕਹਿ ਰਿਹਾ ਤੁਹਾਨੂੰ ਅਸੀਂ। ਆ ਦੇਖੋ ਜੀ ਆਪਣੇ ਸੇਵਾਦਾਰ ਆ ਆਪਣੇ ਜੀ ਬਾਬਾ ਜੀ। ਬਾਬਾ ਜੀ।
ਕਿਵੇਂ ਵੀਰੇ, ਵਧੀਆ ਚੱਲ ਰਿਹਾ ਕੰਮ?
ਹਾਂ ਵੀਰੇ, ਇੱਕ ਨੰਬਰ ਆ। ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਚੱਲਦਾ। ਬਹੁਤ ਸਾਧ ਸੰਗਤ ਦਾ ਬਹੁਤ ਸਹਿਯੋਗ ਹੈ ਅਨਮੋਲ ਦੀ ਦਾ।
ਲੈ ਵੀ ਕਹਿੰਦੇ 2:30, 2:30 ਵੱਜ ਗਏ, 2:30, 2:30 ਵੱਜ ਗਏ।
ਕੀ ਹਾਲ ਚਾਲ ਆ ਮੁੰਡਿਓ? ਜਿਹੜਾ ਤੁਹਾਨੂੰ ਦੱਸਿਆ ਸੀ ਪਿਛਲੇ ਬਲੌਗ ਦੇ ਵਿੱਚ ਵੀ ਸਬੀਲ ਲਾਉਣੀ ਆ, ਉਹ ਸਬੀਲ ਲੱਗ ਰਹੀ ਹੈ।
ਹਾਂ, ਬਲੌਗ ਤਾਂ ਉਹੀ ਆ।
ਧੂਮ ਧਾਮ ਤੇ ਲੱਗ ਰਹੀ ਹੈ। ਆਪਣੇ ਵੀਰ ਭਾਈ ਸਾਰੇ ਬੈਠੇ ਨੇ, ਬਾਕਸੇ ਬੰਦ ਕਰੇ ਤੇ ਉਹਦੇ ਕਰਕੇ YouTube ਤੇ ਵੀਡੀਓ ਪਾਉਣੇ ਉਹਦੇ ਕਰਕੇ। ਤੇ ਦੇਖੋ ਪੂਰੀ ਸਬੀਲ ਤਿਆਰ ਆਨੰਦ ਆ ਰਿਹਾ ਹੈ। ਬਾਬੇ ਦੀ ਮਿਹਰ ਨਾਲ ਸਾਰੇ ਯਾਰ
ਹੁਣ ਕਹਿੰਦੇ ਫਲੇਵਰ ਚੇਂਜ ਕਰਤਾ।
ਓਏ ਉਹਦਾ ਬਣਾ ਦਈਏ।
ਕਹਿੰਦੇ ਫਲੇਵਰ ਚੇਂਜ ਕਰਤਾ ਹੁਣ।
ਬਾਈ ਉਹਦਾ ਬਣਾਈਏ ਇੱਕ ਹੋਰ।
ਹਾਂ, ਬਣਾ ਦੇ।
ਕੋਲ ਹੈਗਾ ਹੋਰ?
ਬਾਅਦ ਚੋਂ ਬਣਾ ਦੀ, ਜਿਆਦਾ ਲੱਗ ਗਿਆ। ਇਹ ਸਾਡੇ ਅਨਮੋਲ ਦੀਆਂ ਸੰਗਤਾਂ ਨੇ।
ਓ ਗੱਡੀ ਵਾਲਾ ਭਾਈ ਓਏ।
ਗਾਹਾਂ ਪੈਸੇ ਬਣਾਈ ਜਾਂਦੇ, ਇੱਥੋਂ ਲੈ ਲਿਆ ਪਾਣੀ। ਹੈਂ?
ਗਾਹਾਂ ਪੈਸੇ ਬਣਾਈ ਸਬੀਲ ਲੱਗ ਰਹੇ ਨੇ।
ਇੱਥੋਂ ਲਿਆ ਲਿਆ, ਉੱਥੇ ਸਬੀਲ ਲਾਤੀ ਭਾਈ।
ਮੁੰਡੇ ਪੂਰੇ ਸਤਿਕਾਰ।
ਗਲਤ ਗੱਲ ਆ।
ਮੁੰਡੇ ਪੂਰੇ ਸਤਿਕਾਰ ਨਾਲ ਘੇਰ ਘੇਰ ਪਾਣੀ ਪਿਆ ਰਹੇ ਨੇ। ਘੇਰ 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 ਪਾਣੀ ਪਿਆ ਰਹੇ ਨੇ। ਜਲ ਦੀ ਸੇਵਾ ਨਿਭਾ ਰਹੇ ਨੇ ਨੌਜਵਾਨ।
ਆ ਫਿਰਦਾ ਅਮਰੀਕੀ ਢੱਠਾ।
ਕੁੱਟ ਕੁੱਟ ਕੇ ਪਾਣੀ ਪਿਆਉਂਦਾ ਕਹਿੰਦੇ ਆਹ ਅਮਰੀਕੀ।
ਫੇਰ ਤੇਰੇ ਸ਼ੂਗਰ, ਫੇਰ ਦਵਾਈ ਲੈ।
ਅਮਰੀਕੀ ਛੱਡਿਆ ਹੋਇਆ। ਢੱਕ ਦੀ ਸਮਾਰ ਕੇ ਬਰਫ। ਸਪੀਕਰ ਬੰਦ ਕਰਤੇ, ਕਹਿੰਦੇ ਸਿਰ ਦੁਖਣ ਲੱਗ ਗਿਆ ਮੁੰਡੇ ਕਹਿੰਦੇ। ਉਧਰ ਚੈੱਕ ਕਰਾ।
ਮੈਨੂੰ ਜਮੀ ਨਹੀਂ ਬੁਲਾਇਆ ਕਹਿੰਦਾ।
ਆ ਜਾ, ਤੈਨੂੰ ਡੁਬੋ ਦੇਣੇ ਵਿੱਚ ਉਹਦੇ ਢੋਲ ਜੇ ਦੇ।
ਆ ਜਈ ਨੂੰ ਬਣਾ ਦੂੰ ਮਾੜੀ ਮੋਟੀ ਲਾਈਨ ਸਰਦਾ ਕਰੂ। ਉਹ ਮੱਠਾ ਬੜਾ ਠੋਕ ਰੱਖਿਆ। ਓਏ ਮੱਖਾ ਲੱਗ ਜੂ ਯਾਰ ਜਾਂਦੇ ਨੂੰ ਘਰ ਨੂੰ।
ਮਿੱਠਾ ਜ਼ਿਆਦੇ ਆ? ਜ਼ਿਆਦੇ ਤਾਂ ਨਹੀਂ ਹੋਣਾ। ਬਰਫ ਖੁਰੂ ਹਜੇ। ਵਾੜੀ। ਇਹਦਾ ਬਰਫ ਖੁਰੂਗੀ। ਕਹਿੰਦੇ ਨਿਰਭੈ ਪਹੁੰਚ ਗਿਆ। ਬਰਫ ਵੀ ਖੁਰੂ ਹਜੇ।
ਬਹੁਤ ਹੈ ਬਾਈ, ਬਹੁਤ ਨਹੀਂ, ਬਹੁਤ ਹੈ। ਜਮਾ। ਨਹੀਂ,
ਬਰਫ ਖੁਰੂ ਬਈ।
ਬਾਲਟੀ ਲਾ ਲਾ ਕੇ ਤੁੱਲ ਦੇ।
ਕਿਵੇਂ ਵੀ, ਵਧੀਆ?
ਐਨ ਇੱਕ ਨੰਬਰ, ਜਈ ਨੂੰ ਪੁੱਛ ਆਪਣੇ ਨੂੰ।
ਓਕੇ ਆ ਕੰਮ? ਕਿਵੇਂ ਜੀ, ਓਕੇ ਆ ਕੰਮ ਜਮਾ?
ਓਕੇ, ਉਹਦੀ ਲਾਲਟੈਨ ਤਾਂ ਠੀਕ ਹੈ, ਪਰ ਮਿੱਠਾ ਵਾਲਾ।
ਮਿੱਠਾ ਕਰ ਦਾਂਗੇ ਸੈੱਟ, ਕੋਈ ਨਾ।
ਖਿਆਲ ਲੱਗ ਜੂ।
ਨਹੀਂ ਨਹੀਂ, ਮਿੱਠਾ ਸੈੱਟ ਕਰ ਦਾਂਗੇ।
ਡੂਮਣਾ ਲੱਗੂਗਾ ਨਾ ਮੇਰੇ, ਡੂਮਣਾ।
ਜਿਹੜਾ ਕੌੜਾ ਬੰਦਾ ਹੈ, ਉਹਨੂੰ ਬੇਸ਼ੱਕ ਪਿਲਾ ਦਿਆ ਕਰੋ।
ਵਾਹ ਨੀ। ਸਾਡੇ ਸੇਵਾਦਾਰ ਆ ਗਏ। ਉਹ ਪੀਂਦਾ ਪੀਂਦਾ ਲੰਘ ਗਿਆ। ਆ ਗਏ ਮੇਵੇ ਹੋਰੀਂ ਆ ਗਏ। ਉਹ ਵੀ ਸ਼ਾਮ ਦੇ ਵੱਜ ਗਏ ਨੇ 5, ਸਾਡਾ ਕੰਮ ਚੱਲ ਰਿਹਾ ਉਵੇਂ। ਸਰਪੰਚ ਹੋਰੀਂ ਸੇਵਾ ਤੇ ਨੇ ਤੜਕੇ ਦੇ ਭਾਂਡਿਆਂ ਤੇ। ਹੱਥ ਘਸ ਗਏ ਅੱਜ ਇਹਦੇ ਵਿਚਾਰੇ ਦੇ ਭਾਂਡੇ ਧੋਂਦੇ। ਮੈਂ ਕਿਹਾ ਜਿੰਨੇ ਇਹਨੇ ਸਾਰੀ ਉਮਰ 'ਚ ਭਾਂਡੇ ਧੋਣੇ ਸੀ, ਅੱਜ ਧੋਤੇ। ਭਾਂਡੇ ਵਾਲਾ ਕੰਮ ਨਿਬੇੜ ਲਿਆ ਅੱਜ ਇਹਨੇ।
ਆਉਦੀ ਕੈਨੀ ਭਰੀ ਹਰੇ।
ਗਰਮ ਨਾ ਪਿਓ ਯਾਰ। ਪਰ ਬਰਫ਼ ਚੱਕ ਕੇ ਲਿਆਓ ਓਏ। ਲੰਘ ਗਏ ਉਹ ਤਾਂ ਸਾਰੇ। ਹੁਣ ਤਾਂ ਯੂਰਤ ਵਾਲੇ ਖੜਨਗੇ। ਯੂਰਤ ਵਾਲੇ।
ਮੋਟਰ ਚਲਾ ਕੇ ਆਓ ਜੀ।
ਕਾਹਦੇ ਵਾਸਤੇ? ਉਹਦੇ ਟੱਬ ਪਾਣੀ ਪਿਆ ਸਾਫ਼ ਯਾਰ। ਸਾਹਮਣੇ ਵਧੀਆ ਹੋਈ ਦੀ, ਹੱਥਾਂ ਤੱਕ ਉੱਡ ਗਏ। ਹੈਂ? ਆ ਪਾ ਲੈ ਆਪਣਾ ਬਾਈ ਨੂੰ ਓਏ। ਇਹਦੇ ਲਾਬੇ ਜਿਹਦੇ ਕੰਨ ਤੇ ਮਾਰ। ਹੋਰ ਬਈ ਕੁਲਵੀਰ, ਵਧੀਆ ਵੀਰੇ?
ਵਧੀਆ ਵਧੀਆ, ਐਨ ਯਾਰ ਇੱਕ ਨੰਬਰ ਕੰਮ ਆ ਬਾਈ।
ਹੈਂ, ਤੇਰਾ ਲੱਗ ਗਿਆ।
ਪਾਵਾਂਗੇ ਜੀ, ਪਾਵਾਂਗੇ।
ਉਦਮ ਨੇ
ਸੰਜੇ ਓਏ, ਆਹ ਬੜੀ ਸਾਡਾ ਯਾਰ। ਸੰਜੇ ਓਏ।
ਆ ਦੇਖ ਬਾਬਾ, ਹੱਲ ਗਿਆ, ਪਾਣੀ ਡੋਲੀ ਜਾਂਦਾ।
ਉਹ ਪਿਆ ਦੇ ਉਹ ਟਰੈਕਟਰ ਤੇ।
ਹੈਂ, ਸਿਰਾ ਬਈ, ਮਾੜਾ ਉੱਚੀ ਬੋਲ। ਐਂ ਕਰਕੇ। ਸਾਹਮਣੇ ਵਧੀਆ ਹੋਏ ਸੀ, ਉੱਡ ਗਏ 5 ਵਜੇ ਤੱਕ ਤਾਂ। ਹੈਂ? ਕੇਰਾਂ ਤਾਂ ਮੰਦੇ ਹੋ ਗਏ ਸੀ ਦੁਪਹਿਰੇ ਜੇ। ਹੋਰ?
ਮੇਰੇ ਭਾਈ ਇੱਕ ਪਾ ਦੇ।
ਲੈਵਣ ਪਾ ਦੇ ਬਾਈ ਨੂੰ, ਲੈਵਣ।
ਉਹ ਦੂਜਾ ਪਾ ਦੇ ਫਿਰ ਥੋੜਾ ਵਿੱਚ।
ਮਿਕਸ ਲੋਟ ਨਹੀਂ ਆਉਣਾ ਇਹ। ਚਲਾਉਣੇ ਇਹਨੂੰ, ਦਮ ਦਬਾਉਣੇ ਮਾੜਾ ਜਿਹਾ। ਮਾੜਾ ਦਮ ਦਬਾਉਣੇ ਇਹਨੂੰ, ਗਰਮ ਹੋ ਗਿਆ ਸੀ। ਸਬੀਲ ਹੁਣ ਸਾਹਾਂ ਤੇ ਹੀ ਹੈ। ਥੋੜਾ ਟਾਈਮ ਹੀ ਕੱਢੂ। ਆ ਬੈਠਾ ਬੰਤ, ਕਹਿੰਦੇ ਕਾਲੀ ਦੁਨੀਆ ਦਾ ਪ੍ਰਧਾਨ ਹੈ।
ਪਾਣੀ ਤਾਂ ਪੀ ਗਏ ਸਰ।
ਹੈਂ?
ਪੀ ਗਏ ਪਾਣੀ ਤਾਂ ਸਰ।
ਠੀਕ ਹੈ।
ਰਹਿ ਕਿੰਨੇ ਖਾਲੀ ਰਹਿ।
ਦੁਬਾਰੇ ਬੋਲੀਂ।
ਠੀਕ ਹੈ, ਮੈਂ ਕਿਹਾ ਪਾਣੀ ਤਾਂ ਸਾਰਾ ਜਿਹੜਾ ਮਿੱਠਾ ਬਣਾਇਆ ਸੀ ਮੁੰਡਿਆਂ ਨੇ।
ਹੁਣ ਤਾਂ ਗਲਾਸ ਰਹਿ ਗਏ ਖਾਲੀ।
ਗਲਾਸ ਰਹਿ ਗਏ ਖਾਲੀ, ਬਸ ਮਾਓ ਭਾਂਡੇ।
ਹੋਰ ਵਧੀਆ ਵੀਰੇ, ਪਸੰਦ ਆਇਆ ਕੰਮ? ਹੈਂ? ਪਸੰਦ ਆਇਆ ਕੰਮ? ਬੋਲ ਤਾਂ ਮੈਂ ਰਿਹਾ।
ਸਾਨੂੰ ਵੀ ਵਿੱਚ ਹੀ ਉਹ ਕਰਦੇ।
ਹੋਰਾਂ ਕਰ ਲੈ।
ਉਹ ਮੈਂ ਸਾਨੂੰ ਵਿੱਚ ਹੀ ਕਰਦੇ।
ਆ ਜਾ, ਆ ਜਾ ਤੂੰ ਵੀ ਵਿੱਚ। ਬੋਲ, ਕਿਵੇਂ ਲੱਗਿਆ ਕੰਮ, ਵਧੀਆ?
ਵਧੀਆ ਲਾਈ ਆ ਭਾਈ ਸੇਵਾ ਮੁੰਡੇ ਨੇ।
ਸਿਰਾ ਲੱਗ ਗਿਆ। 6 ਵੱਜ ਗਏ, 6। ਲਓ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਧੰਨਵਾਦ ਸਾਰਿਆਂ ਦਾ। ਮਾੜਾ ਜਿਹਾ ਬੋਲੀਂ ਬਈ।
ਧੰਨਵਾਦ ਭਾਈ ਸਾਰਿਆਂ ਦਾ। ਬਹੁਤ ਸੇਵਾ ਨਿਭਾਈ ਮੁੰਡਿਆਂ ਨੇ, ਬਾਈ ਨੇ ਬਹੁਤ ਸੇਵਾ ਲਾਈ ਆ ਭਾਂਡਿਆਂ ਤੇ। ਹੈਂ, ਗਾਮੇ ਹੋਰੀਆਂ ਨੇ, ਸਰਪੰਚ ਹੋਰੀਆਂ ਨੇ, ਮਾਲੀ ਹੋਰੀਆਂ ਨੇ ਬਹੁਤ ਵਧੀਆ ਕੰਮ ਕਰਿਆ ਜੀ। ਠੰਡਾ ਪਾਣੀ ਪਿਆ ਕੇ ਕਾਲਜਾ ਠਾਰਤਾ ਮੇਰਾ।
ਹਾਂ।
ਕਾਲਜੇ ਠਾਰਦੇ ਅੱਜ।
ਹਾਂ।
ਹਾਂ, ਜਿਉਂਦੇ ਵਸਦੇ ਰਹਿਣ ਪਾਣੀ ਪੀਣ ਵਾਲੇ ਤੇ ਪਿਲਾਉਣ ਵਾਲੇ ਵੀ ਜਿਉਂਦੇ ਵਸਦੇ ਰਹਿਣ ਗਾਮੇ ਹੁਰੀ।
ਕਿਰਪਾ ਹੋਈ ਹੈ।
ਅਮਨੂ ਹੋਰੀਆਂ ਨੇ ਭਾਈ ਵਧੀਆ ਸੇਵਾ ਲਾਈ ਆ।
ਅਮਨ ਹੁਰੀ ਹੁਣ ਚਲੇ ਗਏ। ਆਮਣੇ ਹੁਰੀ, ਆਮਣੇ ਹੁਰੀ ਨੇ।
ਅਮਨੇ ਹੋਰੀ।
ਹੂੰ।
ਉਧਰ ਸਾਹਮਣੇ ਕੀ ਆਉਂਦਾ।
ਜੀ ਲਾਈਏ। ਰੱਖੇ ਮਾਲਕ ਗਾਹਾਂ ਨੂੰ। ਏਦੂੰ ਵੱਡੀ ਲਾ ਦਾਂ।